ਮੇਰੇ ਭਰਾ ਓਪੀਸ, ਤੂੰ ਇਹਨਾਂ ਦਿਨਾਂ ਵਿੱਚ ਕਿਵੇਂ ਤੰਦਰੁਸਤ ਲੱਗ ਰਿਹਾ ਹੈ? ਅਤੇ ਇਹ ਅਜੀਬ ਜਿਹੀ ਰੋਟੀ ਮੈਨੂੰ ਕਿਉਂ ਵਰਤਾ ਰਿਹਾ ਹੈ? ਇਹ ਬਾਬਲ ਦੇਸ਼ ਦੀ ਰੋਟੀ ਤੇ ਨਹੀਂ ਹੈ।
ਸੁੰਮਾ, ਮੈਂ ਉਸ ਰੋਟੀ ਨੂੰ ਜਿਹਨੂੰ ਮੈਂ ਖਾਂਦਾ ਹਾਂ, ਉਹਨੂੰ ਅਤੇ ਉਸ ਈਸ਼ਵਰ ਨੂੰ ਜਿਹਦੀ ਮੈਂ ਸੇਵਾ ਕਰਦਾ ਹਾਂ, ਬਦਲ ਦਿੱਤਾ ਹੈ ਅਤੇ ਹੁਣ ਪਹਿਲੇ ਤੋਂ ਜ਼ਿਆਦਾ ਖੁਸ਼ ਹਾਂ ਅਤੇ ਤਗੜਾ ਹਾਂ।
ਤੂੰ ਇੰਜ ਕਿਉਂ ਕੀਤਾ? ਭਰਾ, ਮੈਨੂੰ ਵੀ ਦੱਸ, ਕਿਹੜੀ ਗੱਲ ਨੇ ਤੇਰੀ ਜ਼ਿੰਦਗੀ 'ਚ ਬਦਲਾਵ ਕੀਤਾ?
ਜਿਵੇਂ ਤੂੰ ਜਾਣਦਾ ਹੈ, ਕਿੰਨੇ ਸਾਲ ਪਹਿਲਾਂ ਬਾਬਲ ਦੇ ਸਾਡੇ ਰਾਜਾ ਨਬੂਕਦਨੇਜ਼ਰ ਨੇ ਯਰੂਸ਼ਲਮ ਦੇ ਖਿਲਾਫ਼ ਚੜ੍ਹਾਈ ਕੀਤੀ ਸੀ ਅਤੇ ਯਹੂਦਾ ਦੇ ਰਾਜਾ ਯਹੋਆਕੀਮ ਨੂੰ ਹਰਾ ਦਿੱਤਾ ਸੀ। ਰਾਜਾ ਨੇ ਅਸ਼ਪਨਜ਼ ਨੂੰ ਹੁਕਮ ਦਿੱਤਾ, ਜਿਹੜਾ ਰਾਜਾ ਦਾ ਪ੍ਰਧਾਨ ਸੀ, ਕਿ ਤੂੰ ਇਹੋ ਜਿਹੇ ਇਜ਼ਰਾਈਲੀਆਂ ਨੂੰ ਚੁਣ ਜਿਹੜੇ ਸ਼ਾਹੀ ਅਤੇ ਨੇਕ ਹੋਣ। ਇਸ ਲਈ ਰਾਜਾ ਨੇ ਉਹਨਾਂ ਲਈ ਆਪਣੀ ਸ਼ਾਹੀ ਭੋਜ ਵਿੱਚੋਂ ਰੋਜ਼ ਦੀ ਰੋਟੀ ਅਤੇ ਉਹਨਾਂ ਨੂੰ ਆਪਣਾ ਦਾਖਰਸ ਦਿੱਤਾ। ਰਾਜਾ ਦੀ ਸੇਵਾ ਵਿੱਚ ਆਉਣ ਤੋਂ ਪਹਿਲਾਂ 3 ਸਾਲ ਉਹਨਾਂ ਨੂੰ ਸਿਖਾਇਆ ਜਾਂਦਾ ਸੀ। ਦਾਨੀਏਲ ਅਤੇ ਉਸਦੇ ਮਿੱਤਰ ਸ਼ਦਰਕ, ਮੇਸ਼ਕ ਅਤੇ ਅਬਦਨਗੋ। ਦਾਨੀਏਲ ਨੇ ਸੋਚ ਲਿੱਤਾ ਸੀ ਕਿ ਉਹ ਰਾਜਾ ਦੇ ਸ਼ਾਹੀ ਭੋਜ ਵਿੱਚੋਂ ਅਤੇ ਦਾਖਰਸ ਤੋਂ ਆਪਣੇ ਆਪ ਨੂੰ ਅਸ਼ੁੱਧ ਨਹੀਂ ਕਰੇਗਾ। ਇਸ ਲਈ ਉਸਨੇ ਅਧਿਕਾਰੀਆਂ ਤੋਂ ਇਹ ਆਗਿਆ ਮੰਗੀ ਕਿ ਉਹ ਆਪਣੇ ਆਪ ਨੂੰ ਉਸ ਰੋਟੀ ਤੋਂ ਅਸ਼ੁੱਧ ਨਹੀਂ ਕਰੇਗਾ। ਅਧਿਕਾਰੀ ਦਾਨੀਏਲ ਦੇ ਨਾਲ ਦਇਆਵਾਨ ਸੀ। ਉਹਨੇ ਕਿਹਾ,
ਮੈਨੂੰ ਇਹ ਕਹਿੰਦੇ ਹੋਏ ਦੁੱਖ ਹੈ, ਮੈਂ ਆਪਣੇ ਸੁਆਮੀ ਰਾਜਾ ਨਬੂਕਦਨੇਸਰ ਤੋਂ ਡਰਦਾ ਹਾਂ। ਉਹੀ ਹੈ ਜਿਹਨੇ ਤੁਹਾਡੇ ਲੋਕਾਂ ਦੀ ਰੋਟੀ ਅਤੇ ਦਾਖਰਸ ਤੈਅ ਕੀਤਾ ਹੈ। ਕੀ ਹੋਵੇਗਾ ਜਦੋਂ ਉਹ ਦੇਖੇਗਾ ਕਿ ਤੁਸੀਂ ਲੋਕ ਆਪਣੀ ਉਮਰ ਦੇ ਬਾਕੀ ਜਵਾਨਾਂ ਦੇ ਮੁਕਾਬਲੇ ਕਮਜ਼ੋਰ ਅਤੇ ਬਿਮਾਰ ਦਿਖਦੇ ਹੋ? ਕਿਉਂ ਜੋ ਇੰਜ ਕਰਨ ਤੇ ਮੇਰੀ ਆਪਣੀ ਜ਼ਿੰਦਗੀ ਖਤਰੇ ਵਿੱਚ ਪੈ ਜਾਵੇਗੀ।
ਫਿਰ ਦਾਨੀਏਲ ਨੇ ਪ੍ਰਧਾਨ ਨੂੰ ਕਿਹਾ, ਜਿਹੜੇ ਅਧਿਕਾਰੀ ਨੇ ਦਾਨੀਏਲ ਦੇ ਮਿੱਤਰਾਂ ਨੂੰ ਨਿਯੁਕਤ ਕੀਤਾ ਸੀ,
ਮਿਹਰਬਾਨੀ ਨਾਲ ਸ਼੍ਰੀਮਾਨ ਜੀ, ਕੀ ਤੁਸੀਂ ਆਪਣੇ ਦਾਸਾਂ ਨੂੰ ਥੋੜ੍ਹੀ ਸਾਗ ਸਬਜ਼ੀ ਖਾਣ ਨੂੰ ਦੇ ਕੇ ਅਤੇ ਸਿਰਫ਼ ਪਾਣੀ ਪੀਣ ਨੂੰ ਦੇ ਕੇ ਸਾਡੀ ਪੜਤਾਲ ਕਰੋਗੇ? ਫਿਰ ਤੁਸੀਂ ਸਾਡੇ ਰੰਗ ਰੂਪ ਦੀ ਪਰਖਣਾ ਉਹਨਾਂ ਜਵਾਨਾਂ ਦੇ ਨਾਲ ਕਰ ਸਕਦੇ ਹੋ ਜਿਹੜੇ ਸ਼ਾਹੀ ਸੁਆਦਲੀ ਰੋਟੀ ਖਾਂਦੇ ਹਨ। ਜੋ ਕੁਝ ਤੂੰ ਦੇਖੇਂ, ਉਸ ਦੇ ਮੁਤਾਬਿਕ ਸਾਡੇ ਨਾਲ ਵਰਤਾਵਾ ਕਰ ਸਕਦੇ ਹੋ।
ਇਸ ਤਰ੍ਹਾਂ ਪ੍ਰਧਾਨ ਨੇ ਉਹਨਾਂ ਦੀ ਬੇਨਤੀ ਸੁਣੀ ਅਤੇ ਉਸ ਨੂੰ ਮੰਨ ਲਿਆ ਅਤੇ ਪੂਰੇ 10 ਦਿਨ ਤੱਕ ਉਹਨਾਂ ਦੀ ਪ੍ਰੀਖਿਆ ਕੀਤੀ। 10ਵੇਂ ਦਿਨ ਇਹ ਸਿੱਟਾ ਨਿਕਲਿਆ ਕਿ ਦਾਨੀਏਲ ਅਤੇ ਉਸਦੇ ਮਿੱਤਰ ਦੂਜਿਆਂ ਦੀ ਤੁਲਨਾ ਵਿੱਚ ਵਧੀਆ ਦਿਖਾਈ ਦਿੰਦੇ ਸੀ, ਜਿਨ੍ਹਾਂ ਨੇ ਰਾਜਾ ਦੀ ਰੋਟੀ ਖਾਧੀ ਸੀ। ਇਸ ਲਈ ਪ੍ਰਧਾਨ ਨੇ ਸ਼ਾਹੀ ਰੋਟੀ ਅਤੇ ਦਾਖਰਸ ਨੂੰ ਹਟਾ ਕੇ ਉਸ ਦੇ ਬਦਲੇ ਉਹਨਾਂ ਨੂੰ ਖਾਣ ਵਾਸਤੇ ਸਾਗ ਸਬਜ਼ੀ ਦਿੱਤੀ। ਪਰਮੇਸ਼ਵਰ ਨੇ ਦਾਨੀਏਲ ਅਤੇ ਉਸਦੇ ਮਿੱਤਰਾਂ ਨੂੰ ਸਾਰੇ ਸ਼ਾਸਤਰਾਂ ਅਤੇ ਵਿੱਦਿਆ ਵਿੱਚ ਕੁਸ਼ਲ ਬਣਾਇਆ ਅਤੇ ਉਹਨਾਂ ਨੂੰ ਦਰਸ਼ਨਾਂ ਅਤੇ ਸੁਪਨਿਆਂ ਨੂੰ ਸਮਝਣ ਅਤੇ ਉਹਨਾਂ ਦਾ ਮਤਲਬ ਦੱਸਣ ਦੀ ਖਾਸ ਯੋਗਤਾ ਦਿੱਤੀ। ਜਦੋਂ ਨਬੂਕਦਨੇਜ਼ਰ ਦਾ ਠਹਿਰਾਇਆ ਗਿਆ ਵਕਤ ਆਇਆ, ਤਦ ਪ੍ਰਧਾਨ ਨੇ ਦਾਨੀਏਲ ਅਤੇ ਉਸਦੇ ਮਿੱਤਰਾਂ ਨੂੰ ਰਾਜਾ ਦੇ ਸਾਹਮਣੇ ਹਾਜ਼ਰ ਕੀਤਾ।
ਜਦੋਂ ਰਾਜੇ ਨੇ ਉਹਨਾਂ ਨਾਲ ਗੱਲਾਂ ਕੀਤੀਆਂ ਤਦ ਉਸ ਨੂੰ ਉਹਨਾਂ ਵਰਗਾ ਕੋਈ ਨਾ ਲੱਭਿਆ। ਇਸ ਕਰਕੇ ਉਹ ਰਾਜਾ ਦੀ ਸੇਵਾ ਵਿੱਚ ਹਾਜ਼ਰ ਹੋਏ। ਰਾਜਾ ਨੇ ਇਹ ਦੇਖਿਆ ਕਿ ਉਹ ਰਾਜ ਦੇ ਸਾਰੇ ਜਾਦੂਗਰਾਂ ਨਾਲੋਂ 10 ਗੁਣਾ ਜ਼ਿਆਦਾ ਤਗੜੇ ਅਤੇ ਬੁੱਧੀਮਾਨ ਅਤੇ ਜਾਣਕਾਰ ਸੀ।
ਓਪੀਸ, ਮੈਂ ਵੀ ਦਾਨੀਏਲ ਦੇ ਬਾਰੇ ਕਹਾਣੀਆਂ ਸੁਣੀਆਂ ਹਨ, ਪਰ ਮੈਂ ਉਹਨਾਂ 'ਤੇ ਵਿਸ਼ਵਾਸ ਨਹੀਂ ਕੀਤਾ। ਤੂੰ ਇਸ ਤਰ੍ਹਾਂ ਦੀਆਂ ਸੰਭਵ ਕਹਾਣੀਆਂ 'ਤੇ ਵਿਸ਼ਵਾਸ ਕਿਵੇਂ ਕਰਦਾ ਹੈ?
ਮੈਂ ਜਾਣਦਾ ਹਾਂ ਕਿ ਇਹ ਕਹਾਣੀ ਸੱਚ ਹੈ, ਕਿਉਂ ਜੋ ਮੈਂ ਹੀ ਉਹ ਅਧਿਕਾਰੀ ਸੀ ਜਿਹੜਾ ਦਾਨੀਏਲ ਅਤੇ ਉਹਦੇ ਮਿੱਤਰਾਂ ਦੇ ਪ੍ਰਧਾਨ ਸੀ। ਉਹ ਮੈਂ ਹੀ ਸੀ ਜਿਹਨੇ ਉਹਨਾਂ ਦੀ ਪੜਤਾਲ ਕੀਤੀ ਸੀ ਅਤੇ ਉਹਨਾਂ ਦੇ ਰੂਪ ਰੰਗ ਨੂੰ ਦੂਜਿਆਂ ਤੋਂ ਬੜਾ ਚੰਗਾ ਪਾਇਆ ਸੀ। ਮੈਂ ਵੇਖਿਆ ਕਿ ਦਾਨੀਏਲ ਪ੍ਰਭੂ ਆਪਣੇ ਪਰਮੇਸ਼ਵਰ ਵਾਸਤੇ ਪਵਿੱਤਰ ਰਹਿਣਾ ਚਾਹੁੰਦਾ ਸੀ ਅਤੇ ਕਿਵੇਂ ਪਰਮੇਸ਼ਵਰ ਨੇ ਉਹਨੂੰ ਸਾਰੇ ਲੋਕਾਂ ਤੋਂ ਜ਼ਿਆਦਾ ਬੁੱਧੀ ਦੇ ਕੇ ਆਸ਼ੀਸ਼ਿਤ ਕੀਤਾ, ਕਿਉਂ ਜੋ ਉਹਦੇ ਵਰਗਾ ਕੋਈ ਨਹੀਂ ਸੀ। ਕਿਉਂ ਜੋ ਮੈਂ ਖੁਦ ਦਾਨੀਏਲ ਨੂੰ ਪਰਖਿਆ ਸੀ ਅਤੇ ਪਾਇਆ ਕਿ ਉਹ ਸਾਰਿਆਂ ਤੋਂ ਮਹਾਨ ਸੀ, ਮੈਂ ਉਸਦੇ ਪਰਮੇਸ਼ਵਰ ਦੇ ਪਿੱਛੇ ਚੱਲਣ ਨੂੰ ਚੁਣਿਆ ਅਤੇ ਮੈਂ ਚੁਣਿਆ ਕਿ ਮੈਂ ਆਪ ਆਪਣੇ ਜੀਵਨ ਨੂੰ ਭ੍ਰਿਸ਼ਟ ਨਾ ਕਰਾਂ। ਮੈਂ ਵਿਸ਼ਵਾਸ ਕਰਦਾ ਹਾਂ ਮੇਰਾ ਪੂਰਾ ਟੱਬਰ ਮੈਂ ਪਹਿਲਾਂ ਤੋਂ ਵਧੀਆ ਹਾਂ। ਅਸੀਂ ਸਾਰੇ ਦਾਨੀਏਲ ਦੇ ਪਰਮੇਸ਼ਵਰ ਨੂੰ ਜਾਣ ਕੇ ਬੜੇ ਖੁਸ਼ ਹਾਂ।
ਓਪੀਸ, ਤੂੰ ਦਾਨੀਏਲ ਦੀ ਪਰਖ ਕਰਨ ਵਾਲਾ ਪ੍ਰਧਾਨ ਸੀ? ਮੈਂ ਹੁਣ ਯਕੀਨਨ ਦੇਖ ਸਕਦਾ ਹਾਂ ਅਤੇ ਖੁਦ ਸਮਝ ਸਕਦਾ ਹਾਂ ਕਿ ਤੂੰ ਸੱਚਮੁੱਚ ਬਦਲ ਗਿਆ ਹੈ। ਤੂੰ ਮੈਨੂੰ ਦਾਨੀਏਲ ਅਤੇ ਉਸ ਦੇ ਪਰਮੇਸ਼ਵਰ ਦੇ ਬਾਰੇ ਸਿਖਾ ਅਤੇ ਇਹ ਸਿਖਾ ਕਿ ਸਰੀਰ, ਬੁੱਧੀ ਅਤੇ ਦਿਲ ਵਿੱਚ ਕਿਵੇਂ ਇੱਕ ਵਧੀਆ ਜੀਵਨ ਜੀ ਸਕਦੇ ਹਾਂ।